ਡੱਬਵਾਲੀ ਮੇਰੇ ਲਈ ਕੋਈ ਬਗਾਨਾ ਕਸਬਾ ਨਹੀਂ ਹੈਗਾ, ਬਿਲਕੁਲ ਆ ਚੌਂਕ ਦੇ ਪਰਲੇ ਪਾਸੇ ਪੰਜਾਬ ਹੈ। ਇੱਕੋ ਪੱਤਣ ਦਾ ਪਾਣੀ ਪੀਂਦੇ ਆ, ਦੁੱਖ ਤਕਲੀਫਾਂ ਸਾਂਝੀਆਂ ਨੇ। ਜੇ ਦੁੱਖ ਤਕਲੀਫਾਂ ਸਾਂਝੀਆਂ ਨੇ, ਮੁਸੀਬਤਾਂ ਸਾਂਝੀਆਂ ਨੇ, ਫਿਰ ਸਰਕਾਰਾਂ ਕਿਉਂ ਨਹੀਂ ਸਾਂਝੀਆਂ ਕਰਦੇ? ਆਜੋ ਫਿਰ ਹੁਣ ਇੱਧਰਲੇ ਪਾਸੇ ਦਿੱਲੀ ਹੈ, ਇੱਧਰਲੇ ਪਾਸੇ ਪੰਜਾਬ ਹੈ, ਹਰਿਆਣਾ ਵਿਚਾਲੇ ਰਹਿ ਗਿਆ, ਇਹਨੂੰ ਵੀ ਆਪਾਂ ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗ ਲਈਏ। ਇੱਥੋਂ ਸੱਤ ਕਿਲੋਮੀਟਰ, ਛੇ ਕਿਲੋਮੀਟਰ ਦਾ ਰੇਡੀਅਸ 'ਚ ਪੰਜਾਬ ਹੈ। ਫੋਨ ਕਰਕੇ ਪਤਾ ਕਰ ਲਿਓ, ਝੂਠ ਨਹੀਂ ਬੋਲਦਾ। ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਡੱਬਵਾਲੀ ਵਾਲਿਓ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ। ਕੇਜਰੀਵਾਲ ਨੇ ਜਿਹੜੀ ਸੋਚ, ਜਿਹੜਾ ਬੀਜ ਬੀਜਿਆ ਸੀ, ਉਹ ਬੂਟਾ ਹੁਣ ਵੱਡਾ ਹੋ ਗਿਆ। ਪੰਜਾਬ ਤੇ ਦਿੱਲੀ 'ਚ ਤਾਂ ਹੈਗਾ ਹੀ ਹੈ, ਹਰਿਆਣੇ 'ਚ ਬੀਜ ਲਓ। ਇਹ ਬੂਟੇ ਦੀ ਛਾਂ ਬੜੀ ਗਹਿਰੀ ਹੈ, ਬੜੀ ਘਣੀ ਛਾਂ ਹੈ ਤੇ ਬੜੇ ਵਧੀਆ ਫਲ ਲੱਗਦੇ ਆ, ਤਰੱਕੀ ਵਾਲੇ ਫਲ ਲੱਗਦੇ ਆ, ਇਮਾਨਦਾਰੀ ਵਾਲਾ ਬੂਟਾ ਹੈ। ਇਹ ਆਪਣੇ ਹਰਿਆਣੇ 'ਚ ਲਾ ਲਓ, ਝਾੜੂ ਵਾਲਾ ਬਟਨ ਦੱਬ ਕੇ ਕਾਮਯਾਬ ਹੋ ਜਾਓ।